ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ।
ਅੱਜ ਪੰਦਰਾਂ ਅਗਸਤ ਦੇ ਉਪਲਕਸ਼ ਦੇ ਵਿੱਚ ਝੰਡਾ ਲਹਿਰਾਇਆ ਗਿਆ ਸਾਹਨੇਵਾਲ ਦੇ ਵਿੱਚ।
ਅੱਜ ਅਸੀਂ ਹਲਕਾ ਸਾਹਨੇਵਾਲ ਦੇ ਵਿੱਚ ਅਠੱਤਰਵੇਂ ਆਜ਼ਾਦੀ ਦਿਵਸ ਦੇ ਉਪਲਕਸ਼ 'ਚ ਝੰਡੇ ਦੀ ਰਸਮ ਨੂੰ ਅਦਾ ਕਰਦੇ ਹੋਏ ਸਾਡੇ ਸਾਰੇ ਇਲਾਕਾ ਨਿਵਾਸੀਆਂ ਨੇ ਆਪਣੀ ਹਾਜ਼ਰੀ ਲਵਾਈ ਹੈ।
ਪੰਦਰਾਂ ਅਗਸਤ ਆਜ਼ਾਦੀ ਤੋਂ ਪਹਿਲੇ ਜੋ ਕੁਰਬਾਨੀਆਂ ਹੋਈਆਂ, ਉਹਨਾਂ ਨੂੰ ਵੀ ਯਾਦ ਕੀਤਾ ਗਿਆ ਸਾਰੇ ਕਾਰਜਕਰਤਾ ਵੱਲੋਂ ਕਿ ਕਿੰਨੀ ਮੁਸ਼ਕਲ ਦੇ ਨਾਲ ਸਾਨੂੰ ਆਜ਼ਾਦੀ ਮਿਲੀ।
ਆਜੋ ਭਾਜੀ।
ਇਸ ਮੌਕੇ ਤੇ ਝੰਡਾ ਲਹਿਰਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਪੰਦਰਾਂ ਅਗਸਤ ਦੇ ਉਪਲਕਸ਼ ਦੇ ਵਿੱਚ ਝੰਡਾ ਲਹਿਰਾਇਆ ਗਿਆ ਸਾਹਨੇਵਾਲ ਦੇ ਵਿੱਚ, ਜਿਹਦੀ ਸਾਰੇ ਇਲਾਕੇ ਦੇ ਵਿੱਚ ਬਹੁਤ ਖੁਸ਼ੀ ਹੈ ਔਰ ਲੋਕ ਬੜੀ ਖੁਸ਼ੀ ਨਾਲ ਅੱਜ ਦਾ ਦਿਨ ਦਿਨ ਮਨਾ ਰਹੇ ਨੇ।
ਵੀ ਨੇ।
ਔਰ ਨਾਲ ਹੀ ਪੰਦਰਾਂ ਅਗਸਤ ਆਜ਼ਾਦੀ ਤੋਂ ਪਹਿਲੇ ਜੋ ਕੁਰਬਾਨੀਆਂ ਹੋਈਆਂ, ਉਹਨਾਂ ਨੂੰ ਵੀ ਯਾਦ ਕੀਤਾ ਗਿਆ ਸਾਰੇ ਕਾਰਜਕਰਤਾ ਵੱਲੋਂ ਕਿ ਕਿੰਨੀ ਮੁਸ਼ਕਲ ਦੇ ਨਾਲ ਸਾਨੂੰ ਆਜ਼ਾਦੀ ਮਿਲੀ।
ਆਜੋ ਭਾਜੀ।
ਔਰ ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ, ਜਿੱਥੇ ਤੱਕ ਪਹੁੰਚੇ, ਕਿ ਇਹ ਆਜ਼ਾਦੀ ਆਸਾਨ ਨਹੀਂ ਸੀ, ਬਹੁਤ ਮੁਸ਼ਕਲ ਸੀ। ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭਾ, ਸੁਭਾਸ਼ ਚੰਦਰ ਬੋਸ ਔਰ ਅਨੇਕਾਂ ਨਾਮ, ਚੰਦਰ ਸ਼ੇਖਰ ਆਜ਼ਾਦ, ਮਤਲਬ ਬਹੁਤ ਵੱਡੀ ਲਿਸਟ ਜਿਨ੍ਹਾਂ ਨੇ ਆਪਣਾ ਜੀਵਨ ਸਾਰਾ ਦੇਸ਼ ਦੇ ਉੱਤੇ ਵਾਰ ਦਿੱਤਾ। ਫਿਰ ਕੁਰਬਾਨੀਆਂ ਤੋਂ ਬਾਅਦ ਆਜ਼ਾਦੀ ਮਿਲੀ। ਔਰ ਆਜ਼ਾਦੀ ਇਕੱਲੀ ਆਜ਼ਾਦੀ ਲੈ ਲੈਣਾ ਹੀ ਵੱਡੀ ਗੱਲ ਨਹੀਂ ਹੁੰਦੀ, ਆਜ਼ਾਦੀ ਨੂੰ ਸੰਭਾਲਣਾ ਵੀ ਪੈਂਦਾ। ਸੰਤਾਲੀ ਤੋਂ ਬਾਅਦ ਵੀ ਸਾਡੇ ਸੈਨਿਕ, ਹੁਣ ਪਿੱਛੇ ਵੀ ਕਿੰਨੇ ਸਾਡੇ ਸੈਨਿਕ ਕੁਰਬਾਨ ਹੋਏ ਨੇ, ਇਹ ਆਜ਼ਾਦੀ ਨੂੰ ਕਾਇਮ ਰੱਖਣ ਲਈ ਵੀ ਸਿਰ ਦੇਣੇ ਪੈਂਦੇ ਨੇ। ਸੋ ਮੈਂ ਸਭ ਨੂੰ ਬੇਨਤੀ ਕਰਾਂਗਾ ਕਿ ਆਜ਼ਾਦੀ ਦੀ ਖੁਸ਼ੀ ਵੀ ਮਨਾਓ ਔਰ ਦੇਸ਼ ਦੇ ਪ੍ਰਤੀ ਜਿਹੜੀ ਸਾਡੀ ਡਿਊਟੀ ਹੈ, ਉਹ ਵੀ ਅਸੀਂ ਪੂਰੀ ਕਰਨੀ ਹੈ। ਚਾਹੇ ਉਹ ਅਸੀਂ ਕੂੜੇ ਦੇ ਕੋਈ ਘਰ ਦੇ ਬਾਹਰ ਸੁੱਟਦੇ ਹਾਂ, ਕਰਦੇ ਹਾਂ, ਉਹਨੂੰ ਅਲੱਗ-ਅਲੱਗ ਕਰਕੇ ਸੁੱਟੋ, ਵਾਤਾਵਰਨ ਵਿਗੜ ਰਿਹਾ, ਪੌਦੇ ਲਗਾਈਏ, ਇੱਦਾਂ ਦੇ ਜਿਹੜੇ ਸਮਾਜਿਕ ਕੰਮ ਨੇ, ਕਿਸੇ ਨੂੰ ਰੁਜ਼ਗਾਰ ਦਵਾ ਦਈਏ, ਇਹ ਸਾਰਾ ਦੇਸ਼ ਸੇਵਾ ਹੀ ਹੈ। ਸਾਨੂੰ ਆਜ਼ਾਦੀ ਦੀ ਲੜਾਈ ਲੜਨ ਦਾ ਮੌਕਾ ਤਾਂ ਨਹੀਂ ਮਿਲਿਆ, ਪਰ ਅੱਜ ਜਿਹੜੀ ਸੇਵਾ ਉਹ ਇਸ ਤਰ੍ਹਾਂ ਅਸੀਂ ਸੇਵਾ ਕਰਕੇ ਦੇਸ਼ ਨੂੰ ਅੱਗੇ ਲਿਜਾ ਸਕਦੇ ਹਾਂ, ਕਿਉਂਕਿ ਸਾਡੇ ਪ੍ਰਧਾਨ ਮੰਤਰੀ ਜੀ ਨੇ ਜੋ ਵਿਕਸਿਤ ਭਾਰਤ ਦਾ ਜੋ ਸਪ ਸੁਪਨ ਦੇਖਿਆ, ਉਹਦੇ ਉੱਤੇ ਕੰਮ ਕਰਨ ਦੀ ਲੋੜ ਹੈ, ਤਾਂ ਉਹ ਇਕੱਲੇ ਨਹੀਂ ਹੋ ਸਕਦਾ, ਉਹ ਸਾਰੇ ਸਾਥੀਆਂ ਦੇ ਸਹਿਯੋਗ ਦੇ ਨਾਲ ਹੁੰਦਾ। ਇਸ ਲਈ ਮੈਂ ਸਾਰਿਆਂ ਨੂੰ ਅੱਜ ਫਿਰ ਇੱਕ ਵਾਰ ਆਜ਼ਾਦੀ ਦੀ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹਲਕਾ ਸਾਹਨੇਵਾਲ ਦੇ ਵਿੱਚ ਅਠੱਤਰਵੇਂ ਆਜ਼ਾਦੀ ਦਿਵਸ ਦੇ ਉਪਲਕਸ਼ 'ਚ ਝੰਡੇ ਦੀ ਰਸਮ ਨੂੰ ਅਦਾ ਕਰਦੇ ਹੋਏ ਸਾਡੇ ਸਾਰੇ ਇਲਾਕਾ ਨਿਵਾਸੀਆਂ ਨੇ ਆਪਣੀ ਹਾਜ਼ਰੀ ਲਵਾਈ ਹੈ। ਤੇ ਅਸੀਂ ਮੇਨ ਹਲਕਾ ਸਾਹਨੇਵਾਲ ਦੇ ਨਾਲ ਨਾਲ ਜਿੰਨੀ ਸਾਡੀ ਬੀਜੇਪੀ ਦੀ ਹਾਈ ਕਮਾਂਡ ਔਰ ਸਾਰੀ ਦੇਸ਼ ਦੀ ਜਨਤਾ ਨੂੰ ਅਸੀਂ ਇੱਕ ਵਾਰੀ ਫਿਰ ਤੋਂ ਅਠੱਤਰਵੇਂ ਆਜ਼ਾਦੀ ਦਿਵਸ ਦੀਆਂ ਵਧਾਈਆਂ ਦਿੰਦੇ ਹਾਂ। ਤੇ ਮੈਂ ਗੁਰਚਰਨ ਸਿੰਘ ਰਾਜਪੂਤ ਆਪਣੀ ਨਿੱਜੀ ਤੌਰ ਤੋਂ ਸਾਰਿਆਂ ਦੇ ਚਰਨਾਂ 'ਚ ਆਪਣੀ ਹਾਜ਼ਰੀ ਵੀ ਲਵਾਉਣਾ ਤੇ ਵਧਾਈਆਂ ਵੀ ਦਿੰਦਾ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਧੰਨਵਾਦ।
ਅੱਜ ਆਜ਼ਾਦੀ ਦਿਹਾੜਾ ਮਨਾਇਆ ਗਿਆ, ਕਿੰਨਵਾਂ ਆਜ਼ਾਦੀ ਦਿਹਾੜਾ ਅੱਜ?
ਅਠੱਤਰਵਾਂ ਜੀ, ਅਠੱਤਰਵਾਂ ਆਜ਼ਾਦੀ ਦਿਹਾੜਾ।
ਕਿਸ ਤਰ੍ਹਾਂ ਮਨਾਇਆ ਗਿਆ ਜੀ ਅੱਜ ਸਾਹਨੇਵਾਲ 'ਚ ਇਹ ਦਿਹਾੜਾ?
ਬੀਜੇਪੀ ਵੱਲੋਂ ਅਠੱਤਰਵਾਂ ਆਜ਼ਾਦੀ ਦਿਹਾੜਾ ਮਨਾਇਆ ਗਿਆ ਝੰਡਾ ਚੜ੍ਹਾ ਕੇ। ਇਸ ਦੇ ਦੇਸ਼ ਵਾਸੀਆਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਦਾ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੇਸ਼ ਵਾਸੀਆਂ ਨੂੰ ਅਠੱਤਰਵੇਂ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਤੇ ਅਸੀਂ ਕਹਿੰਦੇ ਹਾਂ ਵੀ ਸਾਰੇ ਵਧੀਆ ਕੰਮਾਂ ਦੇ ਵਿੱਚ ਅੱਗੇ ਆਓ ਤੇ ਜਿਵੇਂ ਅਲੱਗ-ਅਲੱਗ ਸੰਸਥਾਵਾਂ ਜਿਹੜੀਆਂ ਵਧੀਆ ਕੰਮ ਕਰਦੀਆਂ ਨੇ ਜਾਂ ਸਾਡੇ ਦੇਸ਼ ਦੇ ਨੌਜਵਾਨ ਨੇ, ਵੀਰ ਨੇ ਹਨਾ, ਜਿਹੜੇ ਵਧੀਆ ਕੰਮ ਕਰਦੇ ਆ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਵਧੀਆ ਕੰਮਾਂ ਦੇ ਵਿੱਚ ਅੱਗੇ ਆਓ ਤੇ ਨਸ਼ਿਆਂ ਨੂੰ ਤਿਆਗ ਕੇ ਵਧੀਆ ਜ਼ਿੰਦਗੀ ਇੱਕ ਜੀਓ।
ਅੱਜ ਸਾਡੇ ਸਾਹਨੇਵਾਲ ਵਿਖੇ ਜੀ ਭਾਰਤੀ ਜਨਤਾ ਪਾਰਟੀ ਸਾਰੀ ਟੀਮ ਵੱਲੋਂ ਅਠੱਤਰਵਾਂ ਆਜ਼ਾਦੀ ਦਿਵਸ ਮਨਾਇਆ ਗਿਆ, ਜਿਹਦੇ ਵਿੱਚ ਸਾਡੇ ਪ੍ਰਧਾਨ, ਮੰਡਲ ਪ੍ਰਧਾਨ ਸਾਡੇ ਵਿਨੇ ਜੀ, ਸਾਡੇ ਪ੍ਰਵੀਨ ਜੀ ਪੀ ਵਾਈ ਸੀ ਕਲੱਬ ਦੇ ਪ੍ਰਧਾਨ, ਤੇ ਬੜਾ ਵਧੀਆ ਉਪਰਾਲਾ ਇਹਨਾਂ ਦਾ, ਖੂਨਦਾਨ ਕੈਂਪ ਚਲਾਉਂਦੇ ਆ। ਤੇ ਸਾਡੇ ਇੱਧਰ ਹਰਪ੍ਰੀਤ ਜੀ ਪ੍ਰਧਾਨ ਸਾਡੇ, ਜਿਹੜੇ ਆਪਣੇ ਵਿਆਹਾਂ ਦਾ ਸਮਾਗਮ ਕਰਦੇ ਆ ਗਰੀਬ ਬੱਚਿਆਂ ਦੇ, ਸਾਡੇ ਗਿੱਲ ਸਾਹਿਬ, ਇੱਥੇ ਸਾਰੇ ਅਸੀਂ ਇਕੱਤਰ ਹੋਏ ਇਸ ਆਜ਼ਾਦੀ ਦਿਵਸ ਮਨਾਉਣ ਵਾਸਤੇ। ਤੇ ਅਸੀਂ ਤਾਂ ਸਿਰਫ ਇਹੀ ਕਾਮਨਾ ਕਰਦੇ ਹਾਂ ਕਿ ਅਸੀਂ ਆਪਣੇ ਦੇਸ਼ ਦੇ ਲਈ ਸਾਰੀ ਟੀਮ ਰਲ ਕੇ ਹੰਭਲਾ ਮਾਰੀਏ ਤੇ ਜ਼ੋਰ ਮਾਰੀਏ।